ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਵਕਤ ਬਾਰਿਸ਼ ਦਾ ਮੌਸਮ ਬਣਿਆ ਹੋਇਆ ਹੈ ਜੀ। ਪਰ ਇਸ ਬਾਰਿਸ਼ ਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਚੜ੍ਹਦੇ ਹੋਏ ਦਿੱਕਤ ਹੁੰਦੀ ਹੈ ਜੀ ਹੇਮਕੁੰਟ ਸਾਹਿਬ ਪਰਬਤ ਦੀ ਜੀ, ਉੱਥੇ ਹੀ ਬਜ਼ੁਰਗ ਮਾਤਾ ਚੜ੍ਹਾਈ ਕਰਕੇ ਆਏ ਨੇ ਜੀ, ਜਿਨ੍ਹਾਂ ਦੀ ਉਮਰ ਇਸ ਵਕਤ 98 ਸਾਲ ਹੈ ਜੀ। ਤੇ ਉਹਨਾਂ ਦਾ ਮੰਨਣਾ ਹੈ ਕਿ ਆਪ ਆਪਣੇ ਵੱਲੋਂ ਕਦੇ ਹਾਰ ਨਹੀਂ ਮੰਨਣੀ ਚਾਹੀਦੀ ਤੇ ਇਨਸਾਨ ਬਹੁਤ ਕੁਝ ਕਰ ਸਕਦਾ ਹੈ ਜੀ। ਕਿ ਤੁਸੀਂ ਸੁਣੋ ਜੀ ਮਾਤਾ ਜੀ ਦੇ ਮੁਖ ਤੋਂ ਆਪ ਜੀ, ਤੇ ਗ੍ਰੰਥੀ ਸਿੰਘ ਵੀ ਦੱਸ ਰਹੇ ਹਨ ਜੀ।
98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਦੀ ਛੇਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਅਜੇ ਵੀ ਨਹੀਂ ਥੱਕੇ, ਅਜੇ ਵੀ ਇਹਨਾਂ ਦੀ ਮਨਸ਼ਾ ਹੈ ਵੀ ਜਦ ਤੱਕ ਆਇਆ ਜਾਂਦਾ ਮਹਾਰਾਜ ਲਿਆ ਰਹੇ ਤੇ ਆ ਜਾਏ।
ਆਉਣਾ ਚਾਹੀਦਾ।
ਆਉਣਾ ਚਾਹੀਦਾ ਹੈ। ਪਰ
ਔਰ ਕਦੇ ਨਹੀਂ ਬੋਲਣਾ ਚਾਹੀਦਾ ਕਿ ਉੱਥੇ ਜਾਣਾ। ਇੱਥੇ ਤਾਂ ਹਮੇਸ਼ਾ
ਅੱਲਾ ਕੀ ਤਰਫੋਂ। ਅੱਛਾ, ਹਾਂ ਮਾਤਾ ਜੀ ਬੋਲੋ।
ਇੱਥੇ ਤਾਂ ਹਮੇਸ਼ਾ ਆਉਣਾ ਚਾਹੀਦਾ। ਇੱਥੇ ਇੰਨੀ ਤਪੱਸਿਆ ਕੀਤੀ ਹੈ ਤਾਂ ਅਸੀਂ ਕੌਣ ਆ? ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ। ਮਹਾਰਾਜ ਅੱਗੇ ਹੋ ਕੇ ਤੁਹਾਨੂੰ ਲੈ ਕੇ ਆਉਣਗੇ।
ਮੈਂ ਤਾਂ ਜਦ ਤੱਕ ਜਿਉਣੀ ਆ, ਉਦੋਂ ਤੱਕ ਹੀ ਨਹੀਂ ਆਉਂਗੀ।
ਬਿਲਕੁਲ, ਦੇਖੋ, ਇਹ ਦ੍ਰਿੜ ਨਿਸ਼ਚਾ ਹੈ ਤੇ ਇਹ ਵਿਸ਼ਵਾਸ ਹੈ ਮਹਾਰਾਜ ਦੇ ਉੱਪਰ, ਤੇ ਇਹੀ ਵਿਸ਼ਵਾਸ ਹਰ ਇੱਕ ਸਿੰਘ ਦਾ ਹੋਣਾ ਚਾਹੀਦਾ ਵੀ ਆਪਣੇ ਗੁਰੂ ਦੇ ਮਿਲਣ ਦੀ ਤਾਂਘ ਹੋਣੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦੀ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ। ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ ਤੇ ਮਹਾਰਾਜ।